ਤੇ ਜਿਸ ਲਾੜੀ ਨੂੰ ਮਾਂ ਨੇ ਪਾਣੀ ਵਾਰ ਕੇ ਘਰ ਦੇ ਅੰਦਰ ਵਾੜਨਾ ਸੀ, ਉਹੀ ਲਾੜੀ ਦਾ ਸਵਾਗਤ ਪਹਿਲਾਂ ਹੀ ਰਸਤੇ ਵਿੱਚ ਖੜੇ ਲੱਖ ਲੱਖ ਪਾਣੀ ਨੇ ਕੀਤਾ ਹੈ। ਜੀ ਹਾਂ, ਸਵੇਰੇ ਬਰਾਤ ਲੈ ਕੇ ਇੱਕ ਨੌਜਵਾਨ ਘਰੋਂ ਨਿਕਲਿਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਆਪਣੀ ਲਾੜੀ ਨੂੰ ਸੁੱਖੀ ਸਾਂਦੀ ਘਰੇ ਵਾਪਸ ਲੈ ਕੇ ਨਹੀਂ ਮੁੜ ਸਕੇਗਾ। ਦਰਅਸਲ ਇਸ ਨੌਜਵਾਨ ਅਤੇ ਇਸ ਨਵੀਂ ਵਿਆਹੀ ਲਾੜੀ ਦਾ ਸਵਾਗਤ ਰਸਤੇ ਵਿੱਚ ਖੜੇ ਹੜ੍ਹ ਦੇ ਪਾਣੀ ਨੇ ਕੀਤਾ ਹੈ।
ਕਰ ਲੈਣੇ ਅੰਦਰ।
ਓਏ ਤੇਰੇ ਦੇਖੀ ਸੈਣੀ ਵੀ ਆਦਾ ਈ ਓ। ਹਾਂ ਸੈਣੀ।
ਹੋ ਕੇ ਬਣਾ ਲਿਆ, ਕਹਿੰਦੇ ਭਾਜੀ, ਕਹਿੰਦੇ ਅੰਦਰ ਹੋ ਕੇ ਬਣਾ।
ਆਹ ਵੇਖੋ ਜੀ।
ਕੀ ਕਰਨਾ ਫਿਰ, ਦੱਸੋ ਯਾਰ ਕੋਈ ਗੱਲ।
ਜਾਣਾ ਤਾਂ ਤੁਸੀਂ ਚੱਲ ਜਾਓ।
ਅਸੀਂ ਆ ਗਈ ਆ ਤੇ ਹੁਣ ਚੱਲ ਜਾਂਦੇ ਘਰ।
ਤੇ ਫਿਰ ਇਹਨਾਂ ਨੂੰ ਜਾਣ ਦੇ ਚਾਹੋ ਤੁਸੀਂ ਚਾਰ ਜਣੇ, ਫਿਰ ਜੇ ਜਾਣਾ ਤੇ ਚੱਲ ਜਾ ਸਕਦੇ।
ਤੇ ਮਾਮਲਾ ਗੁਰਦਾਸਪੁਰ ਦੇ ਪਿੰਡ ਚਬਰਕੇ ਦਾ ਹੈ, ਜਿੱਥੋਂ ਦਾ ਨੌਜਵਾਨ ਸਵੇਰੇ ਬਰਾਤ ਲੈ ਕੇ ਲਾੜੀ ਨੂੰ ਚਾਵਾਂ ਦੇ ਨਾਲ ਵਿਆਹੁਣ ਨਿਕਲਿਆ ਸੀ, ਪਰ ਲਾੜੇ ਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਘਰ ਵਾਪਸ ਮੁੜੇਗਾ ਤਾਂ ਪਾਣੀ ਇੰਨਾ ਵੱਧ ਜਾਵੇਗਾ ਕਿ ਉਸ ਨੂੰ ਵਾਪਸ ਆਉਣਾ ਮੁਸ਼ਕਿਲ ਹੋ ਜਾਵੇਗਾ। ਸੋ ਜਿੱਥੇ ਖੁਸ਼ੀਆਂ ਦਾ ਪਲ ਸੀ, ਘਰ ਜਾ ਕੇ ਇਸ ਜੋੜੀ ਨੇ ਸ਼ਗਨ ਵਿਹਾਰ ਕਰਨੇ ਸੀ, ਉਹਨਾਂ ਹੀ ਚਿਹਰਿਆਂ ਉੱਤੇ ਹੁਣ ਮਾਯੂਸੀ ਨਜ਼ਰ ਆ ਰਹੀ ਹੈ। ਨਵੀਂ ਵਿਆਹੀ ਲਾੜੀ ਵੀ ਬੱਸ ਦੇ ਅੰਦਰ ਹੀ ਬੈਠੀ ਨਜ਼ਰ ਆਈ, ਜਦਕਿ ਰਿਸ਼ਤੇਦਾਰ ਅਤੇ ਹੋਰ ਸਕੇ ਸੰਬੰਧੀ ਇਸ ਲਾੜੀ ਨੂੰ ਪਾਣੀ ਵਿੱਚੋਂ ਲੰਘਾ ਕੇ ਘਰੇ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕਰਦੇ ਨਜ਼ਰ ਆਏ।
ਹੁਣ ਚੱਲ ਜਾਂਦੇ ਆ ਤੇ ਸਵੇਰੇ ਗੱਲ ਨਹੀਂ, ਫੇਰ ਆ ਜਾਂਗੇ। ਫੇਰ ਲੈ ਜਾਓ, ਆ ਜਾਓ।
ਮੈਂ ਕਹਿਣੀ ਜੇ ਕਿਸ਼ਤੀ ਕਹਿਣਾ ਤੇ ਹੁਣ ਚੱਲ ਜਾਂਦੇ ਸਵੇਰੇ।
ਤਾਂ ਦੇਖ ਲਓ ਫਿਰ ਤੁਹਾਡੀ ਮਰਜ਼ੀ।
ਸਵੇਰੇ ਚੱਲ ਜਾਂਗੇ ਯਾਰ।
ਆ ਭਾਜੀ ਕਿਸ਼ਤੀ
ਮੇਰੀ ਮੰਨ ਯਾਰ।
ਪਾਣੀ 3 ਦਿਨ 4 ਦਿਨ ਰਹਿਣਾ।
ਨਹੀਂ ਜੋ ਕਿਸ਼ਤੀ ਲੱਗੇ ਪਾਉਣ ਸਵੇਰੇ ਹੀ ਘਰ ਆ।
ਚੱਲ ਸਵੇਰੇ ਫਿਰ। ਸਵੇਰੇ।
ਕੀ ਪਤਾ ਅਗਰ ਮੋਟਰਸਾਈਕਲ ਲੱਦਣਾ ਕਿ ਨਹੀਂ ਲੱਦਣਾ, ਕੋਈ ਯਕੀਨ ਨਹੀਂ।
ਕੀ ਹੋ ਗਿਆ?
ਅੱਗੇ ਦੇਖ ਕੇ।
ਘਰ ਹੋਣਾ ਤੇਰੇ।
ਲਿੰਕ ਮਿਲੇਗਾ?
ਇਹ
ਮਾੜੀ ਜਿਹਾ Facebook ਤੇ ਖੋਲ।
ਹਾਲਾਂਕਿ ਬੜੀਆਂ ਮੁਸ਼ੱਕਤਾਂ ਤੋਂ ਬਾਅਦ ਨਵੀਂ ਵਿਆਹੀ ਜੋੜੀ ਨੂੰ ਘਰ ਪਹੁੰਚਾਇਆ ਗਿਆ, ਪਰ ਇਸ ਜੋੜੀ ਨੂੰ ਘਰ ਪਹੁੰਚਣ ਤੋਂ ਪਹਿਲਾਂ ਹੀ ਕਈ ਘੰਟੇ ਰਸਤੇ 'ਚ ਖੱਜਲ ਹੋਣਾ ਪਿਆ। ਦੱਸਦੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਅੰਦਰ ਰਾਵੀ ਦਰਿਆ ਦਾ ਪਾਣੀ ਲਗਾਤਾਰ ਕਹਿਰ ਬਣ ਕੇ ਵਰਸ ਰਿਹਾ ਹੈ। ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਆਪਣੇ ਰੋਜ਼ਮਰਰਾ ਦੇ ਕੰਮ ਜਾਂ ਫਿਰ ਅਜਿਹੇ ਜ਼ਰੂਰੀ ਕਾਰਜ ਕਰਨ ਵਿੱਚ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.